ਆਹ ਵੇਖੋ ਜੀ, ਬਾਕੀ ਠੰਡੀ ਧੀਰੀ ਆ ਬਿਲਕੁਲ। ਆ ਕਿੱਥੇ ਖਿਲਾਰ ਕੇ ਖਲੋਤੇ ਆ, ਵਿਹੜੇ ਦੇ ਵਿੱਚ ਖੜੀ
ਦੋਵੇਂ ਬੰਦੇ ਬਹਿ ਕੇ ਚੋ ਲੈਣ ਦੋਵਾਂ ਬੰਨੇ।
ਇਹ ਬੈਠੇ ਵੀ ਪੁੱਠੇ ਬੰਨੇ ਆ।
ਹਾਂਜੀ।
ਹਾਂਜੀ, ਜਾਣ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਜੀ ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਹਰਿਆਣੇ ਤੋਂ ਝੋਟੀਆਂ ਲੈ ਕੇ ਆਉਂਦੇ ਆ, ਚਾਰ ਝੋਟੀਆਂ ਲੈ ਕੇ ਆਏ ਆ, ਬਹੁਤ ਹੀ ਸੋਹਣੀਆਂ ਸੁਨੱਖੀਆਂ, ਤਾਜ਼ੀਆਂ ਸੂਈਆਂ, ਬਿਲਕੁਲ ਚੰਗੀ ਕੁਆਲਿਟੀ ਦੀਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲਵਾਂਗੇ। ਹਰ ਵੀਡੀਓ 'ਚ ਆਪਾਂ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਦਰ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਜੀ ਦੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਚਾਰ ਝੋਟੀਆਂ ਜੀ?
ਝੋਟੀਆਂ ਆਪਣੇ ਕੋਲ ਨਗ ਹੈਗੇ 7 ਤੋਂ 8।
ਠੀਕ ਆ।
ਤਿੰਨ ਚਾਰ ਸੇਲ ਹੋਈਆਂ, ਚਾਰ ਝੋਟੀਆਂ ਮੇਰੇ ਕੋਲ ਹੈਗੀਆਂ, ਵੀਡੀਓ ਪਾ ਦਿੰਦੇ ਫਿਰ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਟੌਪ ਦੀਆਂ ਹੀ ਆ?
ਟੌਪ ਦੀਆਂ, ਹਰਿਆਣੇ ਦੀਆਂ, ਹਿਸਾਰ ਦਾ ਮਾਲ ਤੇ ਚੌਵੇਂ ਪਹਿਲਣਾਂ ਝੋਟੀਆਂ।
ਦੰਦਾਂ ਜੀ ਆ?
ਦੰਦਾਂ 'ਚ ਦੋਂਦੀ ਤੋਂ ਲੈ ਕੇ ਛਿੱਗੀ ਤੱਕ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਹੀ ਆ। ਤੇ ਐਡਰੈਸ ਦੱਸ ਦਿਓ ਆਪਣਾ।
ਐਡਰੈਸ ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ। Phone number?
Phone number 98725 88683।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ।
ਨਾਮ ਆਪਣਾ ਮਹਿੰਦਰ ਸਿੰਘ ਜੇ ਤੇ ਪਿੰਡ ਸੰਗਰਾਵਾਂ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਆ।
ਹਾਂਜੀ। ਤੇ ਕੋਈ ਮਹੀਆਂ ਨੂੰ ਟਾਈਮ ਟੂਮ ਨਹੀਂ ਲੱਗਾ।
ਹਾਂਜੀ।
ਸਵੇਰੇ ਤੜਕੇ 4:30 ਵਜੇ ਦੀ ਚਵਾਈ ਹੋਈ ਜੇ ਤੇ ਆਹ ਟਾਈਮ ਖਾ ਲਓ, 11 ਵੱਜ ਕੇ 38 ਮਿੰਟ ਹੋ ਗਏ ਜੇ। ਸ਼ਾਮਾਂ ਨੂੰ ਤਾਂ ਬਹੁਤ ਮਹੀਆਂ ਜਗਣਗੀਆਂ ਹੋਰ ਹੀ।
ਠੀਕ ਆ।
ਹਾਂਜੀ।
ਤੇ ਕਿਹੜੀ ਤੋਂ ਕਰੀਏ ਸ਼ੁਰੂਆਤ?
ਆਹ ਝੋਟੀ ਤੋਂ ਕਰਦੇ ਆ।
ਠੀਕ ਹੈ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਝੱਗ ਵਾਲਾ ਹੋਊਗਾ 15 ਕਿਲੋ।
ਅੱਛਾ।
ਜਿਹਨੇ ਲੀਟਰ ਮਾਰਨਾ, 14 ਕਿਲੋ ਵਾਲਾ ਲੀਟਰ ਮਾਰ ਲੇ।
ਠੀਕ ਹੈ।
ਦੋ ਟਾਈਮ ਤਸੱਲੀ ਕਰ ਲੇ, ਭਾਵੇਂ ਕੋਈ ਤਿੰਨ ਟਾਈਮ ਤਸੱਲੀ ਕਰ ਲੇ।
ਠੀਕ ਹੈ।
ਚਾਰ ਦੰਦ ਝੋਟੀ ਜੇ ਤੇ ਕੱਦ ਕੁੱਦ ਚੈੱਕ ਕਰ ਲਓ।
ਬੱਚਾ ਕੀ ਹੈ ਮਗਰ ਇਹਦੇ?
ਬੱਚਾ ਮਗਰ ਇਹਦੇ ਕੱਟੀ ਜੇ।
ਕੱਟੀ ਬੜੀ ਸੋਹਣੀ ਆ, ਹਨਾ?
ਹਾਂਜੀ, ਹਾਂਜੀ।
ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਸੂਆ ਹੈਗਾ ਛੇਆਂ ਤੋਂ ਸੱਤਾਂ ਦਿਨਾਂ ਦਾ।
ਸੱਤਾਂ ਦਿਨਾਂ ਦਾ ਸੂਆ। ਤੋਰ ਦੇ ਵੀਰ ਜੀ ਇਹਨੂੰ। ਬਾਕੀ ਕੱਦ ਕਾਠ ਝੋਟੀ ਦਾ ਵੇਖ ਲਓ, ਕੱਟੀ ਮਗਰ ਆ, ਡਬਲ ਫਾਇਦਾ ਹੋ ਜਾਣਾ ਜੇ। ਸੋਹਣੀ ਸੁਨੱਖੀ ਵੇਖੋ ਕਿੰਨੀ ਆ।
ਵੇਖੋ, ਪੋਲੀ ਵੇਖੋ ਮੂੰਹ ਦੀ, ਭਾਵੇਂ ਕੋਈ ਨਿਆਣਾ ਆਣ ਕੇ ਹੱਥ ਪਾ ਲੇ।
ਲਓ।
ਚਾਰ ਦੰਦ ਪਿਓਰ।
ਠੀਕ ਹੈ।
ਇਹ ਹਰਿਆਣਾ ਜੀ, ਹਰਿਆਣਾ।
ਲਓ ਜੀ।
ਕੋਈ ਮਹੀਆਂ ਨੂੰ ਟਾਈਮ ਟੂਮ ਨਹੀਂ ਜੇ ਲੱਗਾ।
ਹਾਂਜੀ।
ਇਦਾਂ ਚੈੱਕ ਕਰਾਓ ਮਾੜਾ ਜਿਹਾ।
ਆਹ ਵੇਖੋ, ਲੇਵਾ ਚੈੱਕ ਕਰੋ ਜੀ, ਕੱਟ ਵਾਲਾ ਲੇਵਾ ਲੱਗਾ ਕਰਮਾਂ ਵਾਲੀ ਨੂੰ। ਕੱਦ ਕਾਠ ਪੂਰਾ ਵੱਡਾ, ਵੀਰ ਦਾ ਕੱਦ ਵੀ ਬਹੁਤ ਵੱਡਾ ਵਾ।
ਹਾਂਜੀ। ਮੋੜ ਦਈਏ?
ਆ ਜਾਓ, ਮੋੜ ਲਓ।
ਸੋਹਣੀ ਵੇਖੋ ਕਿੰਨੀ ਆ ਜੀ।
ਕਲਿੱਪ ਹੀ ਲੱਗੇ ਪਏ, ਸਿੰਗ ਹਜੇ ਬਣੇ ਨਹੀਂ ਜੀ, ਆ ਸਾਈਡਾਂ ਤੇ ਵੇਖ ਲਓ ਖੁੱਤੀਆਂ ਹੈਗੀਆਂ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਕੇ ਹੀ ਲੱਗੇ ਪਏ ਜੇ।
ਹਾਂਜੀ, ਕਰੋ ਚੈੱਕ। ਇੱਕ ਨਾ ਇੱਥੋਂ ਇਹਨੂੰ ਫੇਸ ਘੁਮਾਈ ਵੀਰ ਮਾੜਾ ਜਿਹਾ, ਇੱਥੇ ਖਿਲਾਰ ਕੇ। ਆਹ ਵੇਖੋ, ਬਾਕੀ ਸੋਹਣੀ ਫੱਬ ਦੀ ਪੂਰੀ ਆ ਜੀ, ਚੰਗੀ ਕੁਆਲਿਟੀ ਆ।
ਵੇਖੋ ਕਰਮ ਵਾਲੀ ਸੀਲ ਠੰਡੀ, ਏਦਾਂ ਭਾਵੇਂ ਏਦਾਂ ਬਹਿ ਜਾਓ ਥੱਲੇ, ਬਹੁਤ ਸੀਲ ਠੰਡੀ ਕਰਮ ਵਾਲੀ ਝੋਟੀ।
ਠੀਕ ਆ, ਠੀਕ ਆ ਜੀ, ਠੰਡੀ ਧੀਰੀ ਆ, ਆਹ ਚੀਜ਼ਾਂ ਨਹੀਂ ਲੱਭਦੀਆਂ।
ਹਾਂਜੀ, ਇਹ ਚੀਜ਼ਾਂ ਵੀ ਜੀ ਇਹ ਫਿਰ ਚੁਣ ਚੁਣ ਕੇ ਲੱਭਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਬਾਕੀ ਕੱਟ ਵਾਲਾ ਲੇਵਾ ਕਰਮ ਵਾਲੀ ਦਾ, ਸੋਹਣੀ ਆ ਜਿੰਨੀ ਵੀ ਆ, ਸਾਫ ਸੁਥਰੀ ਆ ਜੀ।
ਸਾਫ ਸੁਥਰੀ ਜੀ। ਇਹ ਚਾਰ ਦੰਦ ਮੂੰਹ।
ਹਾਂਜੀ,
ਆ ਜਾ ਪੁੱਤਰ।
ਹੁਣ ਫਿਰ 14 ਲੀਟਰ ਇਹਦੇ ਕੋਲ ਹਾਜ਼ਰ।
14 ਕਿਲੋ ਮੈਂ ਨਾ ਭਾਵੇਂ ਕੋਈ ਦੋ ਟਾਈਮ ਚੋਲੇ, ਭਾਵੇਂ ਕੋਈ ਤਿੰਨ ਟਾਈਮ ਚੋਲੇ, ਵੇਖੋ ਚੈਨ ਮਰਜ਼ੀ ਮਰੋੜੀ ਜਾਓ।
ਠੀਕ ਆ, ਲਓ ਜੀ।
ਇਹ ਬਹੁਤ ਠੰਡੀ ਧੀਰੀ ਕੱਟੀ, ਚਾਰ ਦੰਦ, ਅਗਲੇ ਸੂਏ ਨੂੰ ਤਾਂ ਕੁਝ ਹੋਰ ਹੀ ਗੱਲਾਂ ਹੋਣੀਆਂ ਇਹਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਟਿਕਟਾਂ ਵਾਲਾ ਕਰ ਦਈਏ ਫਿਰ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ? ਕਰ ਦੋ।
ਮੁੱਲ ਤੇ 1.55 ਕਰਦੇ ਝੋਟੀ ਦਾ, ਡੇਢ ਦੀ ਦੇ ਦਾਂਗੇ ਜੋ ਤੁਸੀਂ ਛੋਟ ਆਖੋਗੇ।
ਹਾਂਜੀ, ਕਰਦੇ ਖੁੱਲਾ ਮਾਣ ਦੇਣਗੇ ਆਪਣੀ ਮਰਜ਼ੀ ਨਾਲ।
45 ਦੀ ਦੇ ਦਾਂਗੇ, ਇਹਦੇ ਵਿੱਚੋਂ ਛੋਟ ਕਰਾਂਗੇ।
ਠੀਕ ਆ।
ਹਾਂਜੀ, ਇੰਨੇ ਦੀ ਕੱਟੀ ਨਹੀਂ ਜੇ ਲੱਭਣੀ, ਵੇਖੋ ਕੱਦ ਕੁੱਦ ਚੈੱਕ ਕਰ ਲਓ।
ਬਾਕੀ ਕੋਲ ਆਵੇ ਕੋਈ ਨਿੰਦ ਕੇ ਨਹੀਂ ਜਾਂਦਾ।
ਨੀਂਦ ਕਿ ਨਹੀਂ, ਕਲੇਪੀ ਲੱਗੇ ਪਏ ਮੈਂ ਨਾ ਕਰਮਾਂ ਵਾਲੀ ਨੂੰ।
ਜੀ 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 ਜੀ।
45 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਭਾਵੇਂ ਦੋ ਟਾਈਮ ਚੋਲੇ ਕੋਈ ਆਣ ਕੇ, ਤਿੰਨ ਟਾਈਮ ਚੋਲੇ, ਇੱਥੇ ਤਸੱਲੀ ਕਰ ਲੈ।
ਹਾਂਜੀ ਹਾਂਜੀ।
ਇੱਥੇ ਦੀ ਪੂਰੀ ਗਰੰਟੀ, ਕਿਸੇ ਦੇ ਘਰ ਦੀ ਨਹੀਂ ਜੇ ਗਰੰਟੀ।
ਠੀਕ ਹੈ ਜੀ। ਨਹੀਂ, ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ।
ਇੱਥੇ ਤਸੱਲੀ ਕਰ ਲੈ ਜਿੰਨੇ ਟਾਈਮ ਕਰਨੀ ਜੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ,
ਦੂਜੇ ਨੰਬਰ ਵਾਲੀ ਉਹਦੇ ਬਾਰੇ ਦੱਸੀਏ ਜੀ।
ਇਹ ਵੀ ਜੀ ਦੂਜਾ ਸੂਆ ਝੋਟੀ ਜੇ, ਭਾਵੇਂ ਕਹਿਣ ਨੂੰ ਪਹਿਲਾਂ ਕਹਿ ਲਓ, ਉਹ ਕੰਮ ਨਹੀਂ ਕਰਨਾ ਆਪਾਂ।
ਠੀਕ ਹੈ ਜੀ। ਹਾਂਜੀ ਜੀ।
ਆ ਸਿੰਗ ਸੁੰਗ ਇਹਨੂੰ ਵੇਖ ਲਓ ਕਿਹੋ ਜਿਹਾ ਲੱਗਾ ਜੇ, ਕਲੇਪੀ ਲੱਗੇ ਪਏ ਮੈਂ ਨਾ ਕਰਮਾਂ ਵਾਲੀ ਨੂੰ।
ਸੋਹਣਾ ਸਿੰਗ ਲੱਗਾ ਜੀ। ਬਿਲਕੁਲ ਬਿਲਕੁਲ ਜੀ।
ਮੂੰਹ ਛੇ ਦੰਦ ਜੇ, ਮਗਰ ਇਹਦੇ ਕੱਟਾ ਜੇ, ਤੇ ਸੂਆ ਇਹਦਾ ਹੈਗਾ ਜੇ 15 ਤੋਂ 16 ਦਿਨਾਂ ਦਾ।
ਠੀਕ ਆ, ਠੀਕ ਆ, ਠੀਕ ਆ। 15 ਤੋਂ 16 ਦਿਨਾਂ ਦਾ ਸੂਆ।
ਹਾਂ, ਝੂਠ ਨਹੀਂ ਮਾਰਨਾ ਪਿੰਡ ਭਾਈ।
ਠੀਕ ਹੈ ਜੀ।
ਹਾਂਜੀ, ਇਹਨਾਂ ਤੋਂ
ਤੋਰੋ ਵੀਰ ਜੀ ਇਹਨੂੰ ਵੀ। ਬਾਕੀ ਕੱਦ ਕਾਠ ਇਹਦਾ ਵੱਡਾ ਵਾ।
ਮੈਂ ਨਾ ਮੰਜਾ ਹੀ ਡਿੱਗਦਾ ਉੱਤੇ ਕੁੜੀ ਹੋਈ, ਕਰਮਾਂ ਵਾਲੀ ਦੇ ਮੰਜਾ ਹੀ ਡਿੱਗਦਾ ਉੱਤੇ।
ਹਾਂਜੀ, ਪਿੱਠ ਪੁੜੇ ਦੀ ਚੰਗੀ ਚੌੜੀ ਆ ਜੀ। ਇਹ ਵੀ ਦੰਦਾਂ ਨੇ ਵੀਰ ਜੀ, 6 ਦੰਦ।
ਹਾਂਜੀ, ਛੇ ਦੰਦ ਪਿਓਰ।
ਬਾਕੀ ਲੇਵਾ ਵੇਖੋ, ਇਹ ਕੱਟ ਵਾਲਾ ਹੀ ਲੇਵਾ ਇਹਨੂੰ ਲੱਗਾ, ਥਣ ਬੜੇ ਸੋਹਣੇ ਲੱਗੇ ਆ।
ਵੇਖੋ ਉੱਤੇ ਕੋਈ ਮਈਆਂ ਨੂੰ ਟਾਈਮ ਟੂਮ ਨਹੀਂ ਲੱਗਾ, ਜਿੱਦਾਂ ਹੀ ਇੱਥੇ ਲੱਭਣਗੀਆਂ ਵੀਡੀਓ ਤੇ ਏਦਾਂ ਹੀ ਘਰ ਆਣ ਕੇ ਲੱਭਣਗੀਆਂ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਨਹੀਂ ਕਿ ਇੱਥੇ ਏਡੇ ਏਡੇ ਬਹਾਨੇ ਛੱਡ ਦੋ, ਆਣ ਕੇ ਐਵੇਂ ਤੋਕੜਾਂ ਹੀ ਲੱਗਣ।
ਹਾਂਜੀ ਜੀ ਜੀ। ਆਹ ਵੇਖੋ ਜੀ, ਕਰੋ ਚੈੱਕ।
ਹਾਂਜੀ,
ਬਾਕੀ ਪਿੱਠ ਪੁੜਾ ਚੰਗਾ ਚੌੜਾ। ਇੱਕ ਨਾ ਇਹਨੂੰ ਘੁਮਾਈ ਫੇਰ ਵੀਰ, ਇਧਰੋਂ ਥੋੜਾ ਜਿਹਾ ਨਾ ਚਾਨਣ ਨਹੀਂ ਪੈਂਦਾ, ਧੁੱਪ ਦਾ ਕਰਕੇ ਦਿਖਦਾ ਨਹੀਂ। ਇੱਥੋਂ ਮੋੜ ਲਾ, ਲਿਆ ਕੇ ਮੋੜ ਲਾ ਇੱਕ ਨਾ। ਆਹ ਵੇਖੋ ਜੀ, ਇੱਕ ਨਾ ਤੁਹਾਨੂੰ ਦਿਖਾ ਦਿੰਨੇ ਆ, ਸੋਹਣੀ ਪੂਰੀ ਹੈ ਜੀ। ਲੈ ਜਾ,
ਉੱਤੇ ਬਾਡੀ ਬੂਡੀ ਚੈੱਕ ਕਰੋ ਕਿਹੋ ਜਿਹੀ ਝੋਟੀ, ਪੂਰੀ ਵਜਨ ਵਾਲੀ ਝੋਟੀ।
ਪੂਰੀ ਵਜਨ ਵਾਲੀ, ਪੂਰੀ ਵਜਨ ਵਾਲੀ ਹੈ ਜੀ।
ਲਓ ਜੀ, ਬਾਕੀ ਥਣ ਇਹਦੇ ਵੀ ਸੋਹਣੇ ਲੱਗੇ ਆ, ਗੈਪ ਚੰਗਾ ਥਣਾਂ ਦਾ।
ਹਾਂਜੀ।
ਮਗਰ ਇਹਦੇ ਕੱਟਾ ਵਾ ਜੀ।
ਮੈਂ ਨਾ ਕਿੱਲੇ ਠੋਕਦੀ ਜੇ।
ਜੀ।
ਹਾਂਜੀ, ਪੂਰਾ ਸੁੰਬੇ ਵਰਗਾ ਥਣ ਕੱਢਦੀ ਜੇ।
ਠੀਕ ਆ।
ਹਾਂਜੀ।
ਤੇ ਕਿੰਨਾ ਕਰਨਾ ਮੁੱਲ ਵੀਰ ਜੀ ਇਹਦਾ?
ਮੈਂ ਨਾ ਜੋੜਾ ਜਾਣ ਦੀਏ।
ਜਿੰਨੇ ਦੀ ਉਹ, ਇੰਨੇ ਦੀ ਉਹ।
ਹਾਂ, ਬਰਾਬਰ ਬਰਾਬਰ ਹੀ ਜਾਣ ਦੋ।
ਠੀਕ ਆ।
1.45 ਦੀ ਇਹ ਦੇ ਦਾਂਗੇ, 1.45 ਦੀ ਉਹ ਦੇ ਦਾਂਗੇ।
ਮੌਕੇ ਤੇ ਮਾਣ ਤਾਣ ਕਰ ਦਿਓ।
ਉਹ ਮਾਣ ਤਾਣ ਜੇ ਕੋਈ ਵੀਰ ਭਰਾ ਇਕੱਠੀਆਂ ਲਊਗਾ, ਮਾਣ ਕਰ ਦਾਂਗੇ ਛੋਟ ਵਿੱਚੋਂ ਖੁੱਲੀ।
ਠੀਕ ਹੈ ਜੀ।
ਹਾਂਜੀ, ਪਰ ਇੰਨੇ ਦਾ ਜੋੜਾ ਨਹੀਂ ਜੀ ਕਿ ਲੱਭਣਾ। ਝੋਟੀ ਆ ਵੀ ਚੈੱਕ ਕਰ ਲਓ ਕਿੱਡੀ ਜੇ।
ਹਾਂਜੀ ਹਾਂਜੀ।
ਹਾਥੀ ਦਾ ਬੱਚਾ ਹੀ ਜੇ।
ਬਿਲਕੁਲ, ਹੋਰ 20 ਦਿਨਾਂ ਨੂੰ ਮੰਡੀ ਲੱਗ ਜਾਣੀ ਆ ਵੱਲੇ, ਹਨਾ?
ਦੀਵਾਲੀ।
ਹਾਂਜੀ।
ਇਹੋ ਜਿਹੀਆਂ ਤਿੰਨ ਤਿੰਨ, ਸਾਢੇ ਤਿੰਨ ਤਿੰਨ ਮੰਗਣਾ ਉਹਨਾਂ ਨੇ।
ਬਿਲਕੁਲ ਬਿਲਕੁਲ, ਮੰਗਣਾ ਹੈਗੇ।
ਹਾਂਜੀ ਹਾਂਜੀ।
ਲੱਭਣੀਆਂ ਨਹੀਂ ਆ ਮੁੜ ਕੇ।
ਇਹ ਜੋੜਾ ਹੀ ਦਵਾਂਗੇ, ਕੋਈ ਲੈ ਜੂਗਾ ਨਾ ਯਾਦ ਕਰੂਗਾ।
ਜੀ ਜੀ।
ਹਾਂਜੀ।
ਠੀਕ ਆ।
ਇਹ ਕੋਈ ਜੋੜਾ ਲੈ ਲੂ, 30 ਲੀਟਰ ਦੁੱਧ ਪਾਊਗਾ।
ਠੀਕ ਆ ਜੀ।
ਹਾਂਜੀ।
ਤੇ ਅਗਲੀ ਜਿਹੜੀ ਉਹਦੇ ਬਾਰੇ ਦੱਸੀਏ।
ਉਹ ਵੀ ਜੀ ਦੋ ਦੰਦ ਬੱਚਾ ਜੇ।
ਦੋ ਦੰਦ।
ਇਹਦਾ ਮੈਂ ਨਾ ਸਿੰਗ ਸੁੰਗ ਚੈੱਕ ਕਰਾ ਲਓ।
ਬੱਚਾ ਇਹਦੇ ਮਗਰ ਕੀ ਆ?
ਬੱਚਾ ਇਹਦੇ ਮਗਰ ਕੱਟਾ ਜੇ।
ਆ ਤੀਜੇ ਨੰਬਰ ਵਾਲਾ ਕੱਟਾ ਦਾ?
ਕੱਟਾ ਜੇ।
ਠੀਕ ਆ।
ਤੇ ਸਿੰਗ ਸੁੰਗ ਚੈੱਕ ਕਰਾ ਲਓ।
ਠੀਕ ਆ।
ਟੋਕਣ ਲੱਗਾ ਝੋਟੀ ਨੂੰ।
ਠੀਕ ਆ।
ਤੇ ਗੂਗਲ ਤੇ ਸਰਚ ਵੀ ਕਰ ਸਕਦਾ, ਆਖ ਪਿਓਰ ਦੋ ਦੰਦ।
ਆ ਚੈੱਕ ਕਰ ਲੈ, ਕੰਨ ਦੇ ਵਿੱਚ ਕਾਂਡਾ ਜਿਹਾ ਪਿਆ ਇਹਦੇ।
ਆਹੋ।
ਲਓ ਜੀ, ਠੀਕ ਆ।
ਇਹ ਪੂਰੀਆਂ ਠੰਡੀਆਂ ਧੀਰੀਆਂ ਝੋਟੀਆਂ।
ਠੰਡੀ ਧੀਰੀ ਆ।
ਸਿੰਗ ਸੁੰਗ
ਬਾਕੀ ਇਹਦਾ ਕੱਦ ਥੋੜਾ ਦੂਜੀਆਂ ਨਾਲੋਂ ਛੋਟਾ ਵਾ।
ਕੱਦ ਛੋਟਾ ਪਰ ਸਫਾਈ ਸਾਰੀਆਂ ਨਾਲੋਂ ਵੱਧ ਆ।
ਹਾਂਜੀ।
ਲੇਵੇ ਦੀ ਸਫਾਈ।
ਭਾਵੇਂ ਇਸ ਤਰ੍ਹਾਂ ਬਹਿ ਜਾ।
ਆਹ ਵੇਖੋ ਜੀ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਬਹਿ ਜਾਓ।
ਜਿੱਧਰੋਂ ਦੀ ਮਰਜ਼ੀ ਬਹੀ ਜਾ।
ਜੀ, ਅੱਗੇ ਲੈ ਆਓ, ਥੋੜੀ ਅੱਗੇ ਲੈ ਆਓ, ਆ ਜਾਓ ਇਹਨੂੰ। ਆਹ ਵੇਖੋ ਜੀ, ਬਾਕੀ ਠੰਡੀ ਧੀਰੀ ਆ ਬਿਲਕੁਲ। ਆ ਕਿੱਥੇ ਖਿਲਾਰ ਕੇ ਖਲੋਤੇ ਆ, ਵਿਹੜੇ ਦੇ ਵਿੱਚ ਖੜੀ
ਦੋਵੇਂ ਬੰਦੇ ਬਹਿ ਕੇ ਚੋ ਲੈਣ ਦੋਵਾਂ ਬੰਨੇ।
ਇਹ ਬੈਠੇ ਵੀ ਪੁੱਠੇ ਬੰਨੇ ਆ।
ਹਾਂਜੀ।
ਹਾਂਜੀ, ਜਾਣ ਦਿਓ। ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ।
ਮੈਂ ਨਾ ਜਾਮਣ ਵਰਗੀ ਕਾਲੀ।
ਜੀ ਜੀ ਜੀ।
ਕਲੇਪੀ ਲੱਗੇ ਪਏ ਸਿੰਗ ਵੇਖੋ।
ਥਣ ਵੀ ਬੜਾ ਸੋਹਣਾ ਲੱਗਾ, ਕੱਟ ਵਾਲਾ ਲੇਵਾ ਲੱਗਾ ਵਾ।
ਹਾਂਜੀ ਹਾਂਜੀ।
ਚਾਰੇ ਥਣ ਗੈਪ ਤੇ ਲੱਗੇ ਆ ਜੀ।
ਹਾਂਜੀ।
ਤੇ ਮਗਰ ਇਹਦੇ ਕੱਟਾ ਵਾ।
ਮਗਰ ਇਹਦੇ
ਸਿੰਗ ਨਿੱਕਾ, ਮੂੰਹ ਨਿੱਕਾ, ਪਿੱਛੋਂ ਚੌੜੀ ਆ।
ਹਾਂਜੀ।
ਅਜੇ ਕੱਦ ਕੱਢ ਜੂਗੀ ਥੋੜਾ ਹੋਰ,
ਮੈਂ ਨਾ ਅਗਲੇ ਸੂਏ ਝੋਟੀ ਪੂਰੀ ਬੰਨੀ।
ਠੀਕ ਆ।
ਹਾਂਜੀ।
ਦੁੱਧ ਹੁਣ 12 ਕਿਲੋ?
ਦੁੱਧ 12 ਕਿਲੋ, 11 ਕਿਲੋਆਂ ਦੀ ਓੜ ਤੇ ਕੱਟੀ ਘਲਾਊਂਗਾ।
ਠੀਕ ਆ।
ਹਾਂਜੀ, ਤੇ ਇੱਕ ਵਾਰੀ ਥਣ ਥੁਣ ਭਾਂਡੇ ਦੀ ਫੇਰ ਝਾਤੀ ਮਰਾ ਲਓ ਝੋਟੀ।
ਜੀ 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 ਜੀ, ਥਣ ਬਹੁਤ ਜ਼ਿਆਦੇ ਸੋਹਣੇ ਲੱਗੇ ਆ ਜੀ।
ਬਹੁਤ ਕਰਮਾਂ ਵਾਲੀ, ਪਸਮਾ ਪਾ ਕੇ ਬਹੁਤ ਕਿੱਲੇ ਠੋਕਦੀ ਆ।
ਠੀਕ ਆ।
ਹਾਂਜੀ, ਚੌਵੇਂ ਥਣ ਵਿਰਲ ਤੇ ਲੱਗੇ।
ਠੀਕ ਆ।
ਸੁੰਬੇ ਹੀ ਠੋਕਦੀ ਆ।
ਤੇ ਮੁੱਲ ਇਹਦਾ ਕਿੰਨਾ ਕਰਨਾ ਵੀਰ ਜੀ?
ਮੁੱਲ ਇਹਦਾ 1.40 ਕਰਦੇ ਆ।
ਤੇ ਦਓਗੇ ਕਿੰਨੇ ਕੁ ਦੀ?
35 ਦੀ ਦੇ ਦਈਏ।
ਕਰਦੇ ਹੋਰ ਮਾਣ।
ਆ 32 ਦੀ। 32 ਦੀ ਦੇ ਦਾਂਗੇ।
ਠੀਕ ਆ।
ਵੇਖ ਲਓ, ਝੋਟੀ ਚੈੱਕ ਕਰ ਲਓ।
ਛੋਟ ਕਰ ਦਿਓ 32 ਚੋਂ ਮੌਕੇ ਤੇ।
ਕਰ ਦਾਂਗੇ ਭਿੰਡਰ ਭਾਜੀ।
ਠੀਕ ਆ।
ਹਾਂ।
ਤੇ ਅਗਲੀ ਜਿਹੜੀ ਉਹਦੇ ਬਾਰੇ ਦੱਸੀਏ ਜੀ।
ਉਹ ਵੀ ਜੀ ਚਾਰ ਦੰਦ ਜੇ ਝੋਟੀ।
ਚਾਰ ਦੰਦ, ਬੱਚਾ ਕੀ ਮਗਰ ਇਹਦੇ?
ਬੱਚਾ ਉਹਦੇ ਕੱਟੀ ਜੇ।
ਆਹ ਕੱਟੀ ਮਗਰ ਆ।
ਬੌਲਿਓਂ ਖਾਲੀ ਹੋਈ ਝੋਟੀ ਏ।
ਹਾਂਜੀ।
ਇਹ ਦੁੱਧੋਂ ਸਟਾਰਟਿੰਗ ਹੋਈ ਜੇ ਹੁਣ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਹੋਊਗਾ 11 ਕਿਲੋ, ਪਰ 10 ਕਿਲੋ।
12 ਕਿਲੋ ਪੱਕਾ ਵਾ, ਦਵਾਂਗੇ।
ਠੀਕ ਆ।
ਹਾਂਜੀ। ਇਹ ਉਹ ਝੂਠ ਦੀ ਕੋਈ, ਇਹ ਜਿੰਨਾ ਸੱਚਾਈ ਹੈਗੀ, ਉਹ ਤੋਂ ਥੋੜੇ ਘੱਟ ਹੀ ਦੱਸਣੇ ਆ।
ਠੀਕ ਆ।
ਕੋਈ ਵੀਰ ਭਰਾ ਆਏ, ਘੱਟ ਦੱਸੀਏ ਵੱਧ ਨਿਕਲੇ, ਉਹ ਚ ਆਪਣੀ ਇੱਜ਼ਤ ਆ। ਹਾਂਜੀ। ਵੱਧ ਦੱਸੀਏ ਘੱਟ ਨਿਕਲੇ, ਉਹ ਚ ਆਪਣੀ ਬੇਇੱਜ਼ਤੀ ਜੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਤੋਰੋ ਵੀਰ ਜੀ ਇਹਨੂੰ।
ਚਾਰ ਦੰਦ ਝੋਟੀ ਜੇ, ਇਹ ਬੌਲੇ ਖਾਲੀ ਹੋਈ, ਇਹ ਥੋੜੀ ਭਲਾ ਭਲਾ ਕੇ ਤੁਰੀ ਫਿਰਦੀ ਝੋਟੀ ਇਹਦੇ।
ਠੀਕ ਆ।
ਹਾਂਜੀ। ਸਿੰਗ ਸੁੰਗ ਇਹਦਾ ਵੀ ਚੈੱਕ ਕਰਾ ਲਓ।
ਆਹ ਵੇਖੋ ਜੀ, ਸਿੰਗ ਵੀ ਬੜਾ ਸੋਹਣਾ ਲੱਗਾ, ਚਾਰ ਦੰਦ ਹੈ, ਸੂਆ ਪਹਿਲਾ। ਡਬਲ ਫਾਇਦੇ ਵਾਲੀ ਗੱਲ ਇਹ ਆ ਕਿ ਕੱਟੀ ਮਗਰ ਆ ਇਹਦੇ।
ਹਾਂਜੀ, ਹਾਂਜੀ।
ਆਹ ਵੇਖੋ, ਬੌਲੇ ਤੋਂ ਖਾਲੀ ਹੋਈ ਆ ਅਜੇ।
ਇਹ ਝੋਟੀ ਖਾ ਪੀ ਕੇ ਭੰਨੀ ਹੈ ਜੇ ਪੂਰੀ।
ਹਾਂਜੀ, ਹਾਂਜੀ, ਹਾਂਜੀ। ਲਓ ਜੀ, ਕਰੋ ਚੈੱਕ। ਸੋਹਣੀ ਪੂਰੀ ਹੈ ਜੀ।
ਸੋਹਣੀ ਪੂਰੀ, ਥਣ ਥੁਣ ਚੈੱਕ ਕਰਾ ਦੇ ਇੱਕ ਵਾਰੀ।
ਹਾਂਜੀ, ਥਣ ਬਹੁਤ ਸੋਹਣਾ ਲੱਗਾ ਜੀ। ਥਣ ਦੀ ਕੁਆਲਿਟੀ ਵੀ ਚੰਗੀ ਹੈ।
ਕੋਈ ਟਾਈਮ ਨਹੀਂ।
ਹਾਂਜੀ, ਹਾਂਜੀ।
ਹੈਗੀ ਇੰਨੀ ਲੱਭੂਗੀ ਫੇਰ ਆਣ ਕੇ।
ਜੀ।
ਹਾਂਜੀ।
ਘੁਮਾ ਦਈਏ ਕਰਾਂ, ਇੱਥੇ ਘੁਮਾ ਲਾ ਇਹਨੂੰ ਮਾੜਾ ਜਿਹਾ, ਇੱਥੇ ਖਿਲਾਰ ਲਾ, ਐਨੂੰ ਮੂੰਹ ਘੁਮਾਈ। ਆਹ ਵੇਖੋ, ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਕੁਆਲਿਟੀ ਚੰਗੀ ਹੈ ਜੀ ਝੋਟੀ ਦੀ।
ਹਾਂਜੀ।
ਜਾਣ ਦੋ।
ਆ ਜਾ ਪੁੱਤ।
ਚਾਰ ਹਾਂਜੀ, ਹਾਂਜੀ, ਚਾਰੇ ਝੋਟੀਆਂ ਸੋਹਣੀਆਂ ਵਾ ਜੀ।
ਕੱਦ ਕੁੱਦ ਇਹਦਾ ਵੀ ਵੱਡਾ ਜੇ। ਹਾਂਜੀ, ਹਾਂਜੀ। ਆ ਜਾ।
ਕਰੋ ਚੈੱਕ। ਹੁਣ ਫੇਰ ਬੋਲਾ ਹੀ ਆ ਉਹਦੇ ਕੋਲ।
ਹਾਂਜੀ, ਬੋਲੇ ਖਾਲੀ ਹੋਈ ਝੋਟੀ।
ਠੀਕ ਆ।
ਹਾਂਜੀ, ਆਪਣੇ ਕੋਲ ਆਈ ਸੀ, ਅੱਜ ਤਰੀਕ ਹੋ ਗਈ 4।
ਹਾਂਜੀ।
ਆਪਣੇ ਕੋਲ 1 ਤਰੀਕ ਦੀ ਝੋਟੀ ਆਈ ਸੀ।
ਠੀਕ ਆ।
2 ਤਰੀਕ ਤੱਕ ਬੋਲਾ ਬਣਦਾ ਰਿਹਾ, ਹੁਣ ਬੋਲੇ ਖਾਲੀ ਹੋਈ ਝੋਟੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਵੀ 40 ਕਰਦੇ ਆ।
ਠੀਕ ਆ।
ਇਹ ਜਾਂ ਦੀ ਸਾਵਾਂ ਸਾਵਾਂ।
ਇਹ ਇੱਕ 32 ਦੀ?
32 ਦੀ ਉਹ, 32 ਦੀ ਉਹ।
ਜੋੜੇ ਵਾਲੇ ਦਾ ਮਾਣ ਕਰ ਦਿਓ।
ਕਰ ਦਾਂਗੇ।
ਬਾਕੀ ਹੁਣ 20 ਦਿਨਾਂ ਨੂੰ ਮੰਡੀ ਲੱਗਣੀ ਆ ਤੇ ਉੱਥੇ ਵੇਖਿਓ ਮੁੱਲ ਕਿੱਦਾਂ ਦੇ ਹੁੰਦੇ
ਉੱਥੇ ਤੇ ਮੈਂ ਨਾ ਜੀ ਹੱਥ ਨਹੀਂ ਲੱਗਣ ਦੇਣਾ ਡੰਗਰਾਂ ਦੇ।
ਤੇ ਵੀਰ ਦੀ ਵੀਡੀਓ ਉਦੋਂ ਦੀ ਪੈਂਦੀ ਜਦੋਂ ਦਾੜ੍ਹੀ ਨਹੀਂ ਆਈ ਅਜੇ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਦਾੜ੍ਹੀ ਆ ਗਈ ਆ।
ਹਾਂਜੀ।
ਠੀਕ, ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਇਹ ਹੈ ਕਿ ਵੀਰ ਜੀ ਆਪਣਾ ਮਾਲ ਹੁੰਦਾ ਸਾਫ ਸੁਥਰਾ।
ਹਾਂਜੀ।
ਕੋਈ ਮੈਂਹ ਨੂੰ ਟਾਈਮ ਟੂਮ ਨਹੀਂ ਲਾਉਂਦੇ ਆਪਾਂ, ਆਪਣੀ 4:30 ਵਜੇ ਦੀ ਚਵਾਈ ਜੇ, ਹੱਦ 5 ਵਜੇ ਦੀ।
ਠੀਕ ਆ।
ਕੋਈ ਆਪਾਂ ਮੈਂਹ ਨੂੰ ਪਹਿਲਾਂ ਨਹੀਂ ਚੋਂਦੇ, 5 ਤੋਂ 5 ਆਪਣੀ ਚਵਾਈ ਆ।
ਠੀਕ ਆ।
ਕੋਈ ਵੀਰ ਬਹੁਤਾ ਸ਼ੱਕ ਹੋਈ ਤੇ ਦੋ ਟਾਈਮ ਰਹਿ ਵੀ ਰੱਖਾਂਗੇ ਵੀ, ਰੋਟੀ ਪਾਣੀ ਖਵਾਵਾਂਗੇ ਤੇ ਪੂਰੀ ਤਸੱਲੀ ਕਰਾਵਾਂਗੇ ਮੈਂਹ ਦੀ।
ਠੀਕ ਹੈ ਜੀ।
ਇੱਥੇ ਦੀ ਆਪਾਂ ਤਸੱਲੀ, ਘਰ ਦੀ ਨਹੀਂ ਤਸੱਲੀ।
ਨਹੀਂ, ਨਹੀਂ, ਹਰ ਕੁਝ ਬਦਲ ਜਾਣਾ ਵਾ ਅਗਲੇ।
ਸਾਰਾ ਕੁਝ ਬਦਲ ਜਾਂਦਾ ਘਰ ਜਾ ਕੇ।
ਜੀ, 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 ਜੀ।
ਹਾਂਜੀ।
ਠੀਕ ਹੈ ਜੀ।
ਤੇ ਝੋਟੀਆਂ ਦੀ ਝਾਤੀ ਮਰਾ ਲਓ ਇੱਕ ਵਾਰੀ ਫੇਰ।
ਠੀਕ ਹੈ।
ਤੇ ਪੂਰੀਆਂ ਐ ਸ਼ਾਨਦਾਰ ਕੱਟੀਆਂ ਜੀ।
ਲਓ ਜੀ, ਬਾਕੀ ਲਾ ਲਿਓ ਵੀਰ ਨੂੰ ਫੋਨ, ਵੀਡੀਓ ਸ਼ੇਅਰ ਕਰ ਦਿਓ। ਇਹ ਆ ਕਿ ਜਿੱਦਾਂ ਵੀਰ ਨੇ ਕਿਹਾ ਵੀ ਦੋ ਟਾਈਮ ਆਪਣੀ ਚਵਾਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।